ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅੱਜ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਦਰਸ਼ਨ ਮੇਲੇ ਕਰਨ ਲਈ, ਤੇ ਆਜੋ ਤੁਹਾਨੂੰ ਦਰਸ਼ਨ ਕਰਾਈਏ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਧਰਤੀ ਦੇ, ਜਿੱਥੇ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਦੀਵਾਨ ਟੋਡਰਮਲ ਜੀ ਵੱਲੋਂ ਮੋਹਰਾਂ ਦੇ ਬਦਲੇ ਖਰੀਦੀ ਗਈ ਸੀ ਇਹ ਜਗ੍ਹਾ।
ਜਦੋਂ ਇਹ ਭਾਣਾ ਵਰਤਿਆ ਸੀਗਾ, ਉਦੋਂ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਸਿਰਫ ਨੌਂ ਸਾਲ ਅਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਸਿਰਫ ਸੱਤ ਸਾਲ ਦੀ ਸੀਗੀ। ਮਾਤਾ ਜੀ ਅਤੇ ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨੇ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਤਾਂ ਕਰ ਦਿੱਤਾ, ਪਰ ਇਸ ਤੋਂ ਬਾਅਦ ਵੀ ਜ਼ਾਲਮ ਨਹੀਂ ਟਲਿਆ ਅਤੇ ਉਹ ਆਪਣੀ ਇੱਕ ਦਹਿਸ਼ਤ ਪੈਦਾ ਕਰਨੀ ਚਾਹੁੰਦਾ ਸੀਗਾ। ਇਸ ਤੋਂ ਬਾਅਦ ਫਿਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਲਈ ਨਾ ਪੂਰੀਆਂ ਹੋਣ ਵਾਲੀਆਂ ਸ਼ਰਤਾਂ ਰੱਖੀਆਂ ਗਈਆਂ। ਉਸ ਤੋਂ ਬਾਅਦ ਫਿਰ ਗੁਰੂ ਘਰ ਦੇ ਇੱਕ ਸੇਵਕ ਦੀਵਾਨ ਟੋਡਰਮੱਲ ਜੀ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਹੋਈ ਧਨ ਸੰਪਤੀ ਕੁਰਬਾਨ ਕਰਕੇ ਜ਼ਾਲਮ ਦੀਆਂ ਸ਼ਰਤਾਂ ਪੂਰੀਆਂ ਕਰਦੇ ਹੋਏ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਇਸ ਧਰਤੀ ਦੇ ਉੱਪਰ ਫਿਰ ਇੱਕ ਛੋਟਾ ਜਿਹਾ ਟੁਕੜਾ ਲਿਆ ਸੀਗਾ। ਇਸ ਛੋਟੇ ਜਿਹੇ ਟੁਕੜੇ ਉੱਪਰ ਇੱਕੋ ਚਿਖਾ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ ਸੀਗਾ, ਜਿੱਥੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਖ ਪ੍ਰਕਾਸ਼ ਸਥਾਨ ਹੈ, ਜੋ ਤੁਸੀਂ ਹੁਣ ਲਾਈਵ ਦਰਸ਼ਨ ਕਰ ਸਕਦੇ ਹੋ ਉਸ ਪਵਿੱਤਰ ਜਗ੍ਹਾ ਦੇ। ਸੋ ਇਹ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਬਹੁਤ ਹੀ ਪਵਿੱਤਰ ਅਤੇ ਇੱਕ ਅਣਮੁੱਲ ਧਰਤੀ ਹੈ।
ਟਾਈਮ ਹੋ ਗਿਆ ਜੀ ਸੱਤ ਪੰਤਾਲੀ ਤੇ ਹੁਣ ਵਾਪਸੀ ਹੋ ਗਈ ਸਾਡੀ। ਚੈੱਕ ਕਰ ਸਕਦੇ ਹੋ ਤੁਸੀਂ ਕੋਰਟ ਕੰਪਲੈਕਸ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਮੱਥਾ ਟੇਕ ਕੇ ਹੁਣ ਪਿੰਡ ਵੱਲ ਨੂੰ ਚਾਲੇ ਪਾ ਲਏ ਮੁੰਡਿਆਂ ਨੇ।
ਰਸਤਾ ਦੋ ਬਈ, ਰਸਤਾ ਦੋ, ਆ ਗਿਆ। ਸਾਈਡ ਤੇ, ਸਾਈਡ ਤੇ, ਸਾਈਡ ਤੇ। ਜੱਗੀ ਛਾਲ ਮਰਾ ਦੇ ਉੱਪਰ ਦੀਆਂ। ਚੱਲ ਚੱਲ ਜੱਗੀ, ਚੱਲ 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 ਚੱਲ, ਸ਼ਾਬਾਸ਼। ਪਹੁੰਚ ਗਏ ਆ ਜੀ ਵਾਪਸੀ ਵੇਲੇ ਉੱਚਾ ਪਿੰਡ ਸੰਘੋਲ। ਦੇਖ ਸਕਦੇ ਹੋ ਤੁਸੀਂ, ਸਾਈਕਲ ਸਾਡੇ ਆਪਣੇ ਆਪ ਰੁੜੇ ਜਾਂਦੇ ਨੇ। ਆਹੀ ਨਿਸ਼ਾਨੀ ਹੈ ਕਿ ਉੱਚਾ ਪਿੰਡ ਹੈ, ਉੱਚਾ ਪਿੰਡ ਸੰਘੋਲ। ਇਹ ਵੀ ਇੱਕ ਬੜਾ ਇਤਿਹਾਸਕ ਪਿੰਡ ਹੈ।
ਪਿੰਡ ਦਿਆਂ ਦਾ ਰਿਜ਼ਲਟ ਵਧੀਆ ਹੋਵੇ, ਬਸ ਆਹੀ ਕਹਿੰਦੇ।
ਜਿਹੜਾ ਕੋਚ ਵਾਲੀ ਗੱਲ ਕਰਦਾ, ਉਹ ਕੋਚ ਸਾਡੇ ਕੋਲ ਹੈਗਾ।
ਹਾਂ, ਠੀਕ ਆ, ਠੀਕ ਆ। ਕੋਚ ਕਈ ਕੰਮ ਦੇ ਹੁੰਦੇ ਨੇ, ਕਿਤੇ ਇੱਕ ਦਾ ਹੀ ਨਹੀਂ ਹੁੰਦਾ।
ਭਾਈ ਅਸੀਂ
ਨਾ ਨਾ, ਇਹ ਵਧੀਆ ਵਾਲਾ।
ਪੈਸੇ ਕੰਟਰੋਲ ਦੇ ਵੀ ਕੋਚ ਹੁੰਦੇ ਨੇ, ਸਰੀਰ ਸਾਂਭਣ ਦੇ ਵੀ ਕੋਚ ਹੁੰਦੇ ਨੇ।
ਫਤਿਹਗੜ੍ਹ ਸਾਹਿਬ ਤੋਂ ਆਉਂਦੇ ਹੋਏ ਦੁਬਾਰਾ ਉੱਚੇ ਪਿੰਡ ਬੱਸ ਅੱਡੇ ਤੇ ਹਨਾ, ਤੇ ਕੇਲੇ ਖਾਣ ਰੁਕੇ ਸੀ, ਤੇ ਇੱਥੇ ਸਾਡੇ ਪਿੰਡ ਦਾ ਸਾਨੂੰ ਵੀਰ
ਵਧੀਆ ਭਾਈ, ਵਧੀਆ, ਧੰਨਵਾਦ ਤੁਹਾਡਾ।
ਠੇਕੇਦਾਰ।
ਠੇਕੇਦਾਰ ਸਰਦਾਰ ਜੱਗਾ ਸਿੰਘ ਜੀ ਮਿਲੇ ਨੇ। ਤੇ ਮਤਲਬ ਇਹ ਨਾ ਇਹ ਇੱਕ ਇਹੋ ਜਿਹੀ ਹਸਤੀ ਹੈ ਵੀ ਇਹ ਪਿੰਡ ਦੇ ਮੁੰਡਿਆਂ ਦਾ ਬਹੁਤ ਹੌਸਲਾ ਵਧਾਉਂਦੇ ਨੇ। ਮਤਲਬ ਹੁਣ ਸਾਨੂੰ ਦੇਖ ਲਓ, ਆਪੇ ਰੋਕ ਕੇ ਕਹਿੰਦੇ ਵੀ ਦੱਸੋ ਕੀ ਖਾਣਾ, ਪੰਜ ਸੌ ਦੇ ਕੇਲੇ ਪਵਾ ਦੇਵਾਂ। ਜੱਗੇ ਵੀਰੇ ਧੰਨਵਾਦ ਤੇਰਾ ਬਹੁਤ ਬਹੁਤ। ਇੱਕਣੇ ਲੱਗਿਆ ਰਹਿ ਜਵਾਕ।
ਮੈਂ ਤਾਂ ਬਵੰਜਾ ਬਾਹਠ ਹੁਣ ਵੀ ਲਾਉਣਾ ਰੇਟ ਕਬੱਡੀ ਦੀ, ਹੁਣ ਵੀ ਰੇਟ ਪਾਉਂਦੇ ਆ ਬਵੰਜਾ ਬਾਹਠ ਦੀ, ਕਾਇਮ ਰਹੋ।
ਹਾਂ ਹਾਂ, ਮਤਲਬ ਇਹ ਦੇਖ ਲਓ ਤੁਸੀਂ, ਮਤਲਬ ਇਹ ਵੀਰ ਕਬੱਡੀ ਬਹੁਤ ਖੇਡਦੇ ਰਹੇ ਨੇ।
ਜਿੱਥੇ ਜਿੱਥੇ ਮਰਜ਼ੀ ਲਾ ਦਿਓ,
ਬਵੰਜਾ ਤੇ ਬਾਹਠ ਹੁਣ ਵੀ ਲਾਉਂਦੇ ਹੋ ਤੁਸੀਂ?
ਹੁਣ ਵੀ ਲਾ ਦੇਂਗੇ, ਕੋਈ ਚੱਕਰ ਨਹੀਂ।
ਇਹਦਾ ਸੰਤਾਲੀ ਖੇਲੀ ਆਪਣੇ ਪਿੰਡ, ਸੰਤਾਲੀ ਖੇਲੀ ਤੀ।
ਹਾਂ ਹਾਂ, ਕੋਈ ਡਰ ਭੈ ਨਹੀਂ ਆ।
ਨਾ ਨਾ ਵਧੀਆ। ਹੁਣ ਫੇਰ ਕੰਮ ਕਾਰ ਕਿੱਥੇ ਚੱਲਦਾ?
ਕੰਮ ਪਿੰਡ ਚੱਲਦਾ ਆਪਣਾ ਠੇਕੇ ਤੇ ਹੀ, ਚਾਰ ਬੰਦੇ ਦਿਹਾੜੀ ਲੱਗੇ ਹੋਏ ਨੇ, ਠੇਕਾ ਲੈ ਕੇ ਕੰਮ ਕਰੀਦਾ।
ਅੱਛਾ ਅੱਛਾ, ਠੇਕਾ ਕਰਾ ਕੀ ਕਰਦੇ ਹੋ?
ਹੂੰ
ਨਹੀਂ ਨਹੀਂ, ਬਹੁਤ ਜੱਗੇ ਤੇਰੇ ਵਰਗਾ ਮਿਹਨਤੀ ਬੰਦਾ ਨਹੀਂ ਮਿਲਣਾ ਯਾਰ ਪਿੰਡ ਚੋਂ ਇੱਕ।
ਮਿਹਨਤ ਤਾਂ ਸਭ ਕੁਛ ਆ, ਹੁਣ ਪੜ੍ਹਾਈ ਨਾਲੋਂ ਵੀ ਉੱਚੀ ਮਿਹਨਤ ਗਈ।
ਹਾਂ ਮਿਹਨਤ ਆ, ਹਾਂ ਬਸ ਮਿਹਨਤ ਆ।
ਕਿਉਂ ਜਿਹੜਾ ਆਪਾਂ ਦੋ
ਕਿਉਂ ਜੇ ਸਰੀਰ ਫਿੱਟ ਰਹੂਗਾ ਤਾਂ ਹੀ ਹੈ, ਜੇ ਮਿਹਨਤ ਕਰਦੇ ਆ ਸਰੀਰ ਫਿੱਟ ਰਹਿਣਾ ਹੀ ਰਹਿਣਾ।
ਤਾਂ ਹੀ ਸਰੀਰ ਫਿੱਟ ਰਹਿੰਦਾ।
ਹੋਰ ਠੀਕ ਠਾਕ ਆ ਬੱਚੇ?
ਬਹੁਤ ਵਧੀਆ, ਸਭ ਠੀਕ ਆ, ਖੁਸ਼ ਲੱਗ।
ਠੀਕ ਨੇ ਸਾਰੇ? ਚਲੋ ਸ਼ੁਕਰ ਆ, ਸ਼ੁਕਰ ਆ ਪਰਮਾਤਮਾ।
ਖਮਾਣੋ ਪਹੁੰਚ ਗਏ ਜੀ ਵਾਪਸੀ ਤੇ ਸ਼ਹਿਰ ਖਮਾਣੋ। ਇਹ ਜਾਇਕਾ ਇੰਡਸਇੰਡ ਬੈਂਕ ਦਾ ਏਟੀਐਮ, ਇੱਥੋਂ ਪੈਸੇ ਨਿਕਲਦੇ ਨੇ। ਤੇ ਆਹ ਚੀਜ਼ ਦੇਖ ਲਓ ਤੁਸੀਂ, ਇੰਨੀਆਂ ਪਰਚੂਨ ਦੀਆਂ ਦੁਕਾਨਾਂ ਨਹੀਂ ਹੈਗੀਆਂ ਜਿੰਨੀਆਂ ਆਹ ਨੇ। ਪਹੁੰਚ ਗਏ ਜੀ ਪਿੰਡ ਉੱਚੇ ਜਟਾਣੇ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਠੰਡਾ ਬੁਰਜ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਤੇ ਅਸੀਂ ਆਪਣੇ ਪਿੰਡ ਜਟਾਣੇ ਉੱਚੇ ਤੇ ਪਹੁੰਚ ਗਏ ਆ। ਤੇ ਭਾਈ ਸਾਡੇ ਨਾਲ ਅੱਜ ਇੱਕ ਮੁੰਡਾ ਸੀਗਾ ਪ੍ਰੀਤਇੰਦਰ ਸਿੰਘ, ਤੇ ਇਹ ਮੁੰਡਾ ਦੱਸੂਗਾ ਆਪਣਾ ਐਕਸਪੀਰੀਅੰਸ। ਪੀਤੇ ਠੀਕ ਰਿਹਾ ਹੈਂ?
ਬਹੁਤ ਵਧੀਆ ਰਿਹਾ ਜੀ। ਬਸ ਐਂਡ ਵਾਲੇ ਪੰਜ ਕਿਲੋਮੀਟਰ ਜਾ ਕੇ ਜਾਨ ਜੀ ਨਿਕਲੀ ਹੈ, ਬਾਕੀ ਸੱਠ ਕਿਲੋਮੀਟਰ ਦਾ ਸਫ਼ਰ ਪੂਰਾ ਵਧੀਆ ਰਿਹਾ।
ਨਾ ਹਾਂ ਹਾਂ
ਸਵੇਰੇ ਪੂਰੀ ਐਨਰਜੀ ਨਾਲ ਪੱਚੀ ਤੇ ਤੀਹ ਤੇ ਵੀ ਚਲਾਇਆ।
ਹਾਂ
ਹੁਣ ਚਲੋ ਪਹਿਲੀ ਵਾਰ ਥੋੜਾ ਜਿਹਾ ਥਕੇਵਾਂ ਹੋਣਾ ਹੀ ਆ।
ਨਾ ਨਾ ਬਹੁਤ ਵਧੀਆ ਪੀਤੇ, ਜਿੰਨੀ ਪਰਫਾਰਮੈਂਸ ਤੇਰੀ ਵਧੀਆ ਰਹੀ ਆ ਨਾ, ਮਤਲਬ ਵਾਕਈ ਮੈਂ ਮੰਨਦਾ ਵੀ ਜਿਹੜਾ ਵੀ ਬੰਦਾ ਵੀ ਸਾਡੇ ਨਾਲ ਰਲਿਆ ਪਹਿਲਾਂ, ਸਾਡੇ ਬਰਾਬਰ ਇੰਨਾ ਤੇਜ਼ ਸਾਈਕਲ 'ਚ ਇਹ ਅਸੀਂ ਕਿਸੇ ਨਾਲ ਰਲੇ ਆ, ਪਹਿਲਾਂ ਇੰਨਾ ਤੇਜ਼ ਨਹੀਂ ਸੀ ਚੱਲਦਾ ਹਨਾ। ਇਹ ਮੁੰਡਾ ਅੱਜ ਤੀਹ ਬੱਤੀ ਤੇ ਵੀ ਸਾਈਕਲ ਚਲਾਇਆ ਅਸੀਂ ਤੇ ਨਾਲ ਹੀ ਰਿਹਾ, ਇਹਦੀ ਵੇਟ ਨਹੀਂ ਕਰਨੀ ਪਈ ਜਾਣੀ ਹੈ ਨਾ, ਜਿਵੇਂ ਆ ਕਈ ਬੰਦਿਆਂ ਦੀ ਵੇਟ ਕਰਨੀ ਪੈਂਦੀ ਸੀ। ਇਹ ਪਹਿਲਾਂ ਪਹਿਲਾਂ ਵੇਟ ਕਰਦੇ ਰਹੇ ਆ ਮਤਲਬ ਵੀਹ ਵੀਹ ਮਿੰਟ। ਹਾਂ, ਜਾਣੀ ਪੀਤੇ ਦੀ ਭਾਈ ਵੇਟ ਨਹੀਂ ਕਰਨੀ ਪਈ, ਮੁੰਡਾ ਪੂਰੀ ਤਿਆਰੀ ਕਰਕੇ ਆਇਆ। ਤੇ ਰੱਬ ਸੁੱਖ ਰੱਖੇ, ਸਾਡੇ ਨਾਲ ਬੰਦੇ ਇਦਾਂ ਹੀ ਜੁੜਦੇ ਜਾਣ, ਜਿਵੇਂ ਅੱਜ ਦੋ ਬੰਦੇ ਬਡਲੇ ਤੋਂ ਹੋਰ ਜੁੜ ਗਏ ਆ ਸਾਡੇ ਨਾਲ। ਤੇ ਬਾਕੀ ਹੁਣ ਦੇਖਦੇ ਆ, ਤੁਹਾਨੂੰ ਮਿਲਦੇ ਆ ਅਗਲੇ ਹਫਤੇ ਕਿਸੇ ਨਵੀਂ ਜਗ੍ਹਾ ਤੇ। ਬਾਕੀ ਜਿਵੇਂ ਸਾਡੇ ਜੱਗੀ ਜੀ ਕਹਿਣਗੇ ਉਸੇ ਹਿਸਾਬ ਨਾਲ ਅਸੀਂ ਜਿੱਥੇ ਜੱਗੀ ਜੀ ਕਹਿਣਗੇ ਉੱਥੇ ਚੱਲ ਜਾਂਗੇ, ਜਿੱਥੇ ਸਾਡੇ ਜੱਗੀ ਕੋਚ ਸਰ ਕਹਿਣਗੇ। ਚਲੋ ਠੀਕ ਹੈ ਜੀ, ਮਿਲਦੇ ਆ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।